ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ETT 5994 ਭਰਤੀ ਪੂਰੀ ਕਰਨ ਲਈ MIS data update ਕਰਨ ਲਈ DPI elementary ਸਿੱਖਿਆ ਵੱਲੋਂ ਕੱਢੇ ਗਏ ਇੱਕ ਨੋਟਿਸ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪਿਛਲੇ ਇੱਕ ਹਫ਼ਤੇ ਤੋਂ ETT 5994 ਭਰਤੀ ਦੇ ਉਮੀਦਵਾਰਾਂ ਵਿੱਚ ਕੁਝ ਨਿਰਾਸ਼ਾ ਦੀ ਝਲਕ ਦੇਖਣ ਨੂੰ ਮਿਲ ਰਹੀ ਸੀ, ਜਦੋਂ ਸਿੱਖਿਆ ਮੰਤਰੀ ਤੇ ਭਰਤੀ ਡਾਇਰੈਕਟੋਰੇਟ ਵੱਲੋਂ ਨਿੱਤ ਨਵੇਂ ਬਿਆਨ ਤੇ ਨਿੱਤ ਨਵੇਂ ਵਾਅਦੇ ਕਰਕੇ ਉਹਨਾਂ ਨੂੰ ਸਿਰੇ ਨਾ ਚੜਾਉਣ ਦੇ ਰੁਝਾਨ ਕਰਕੇ ਉਮੀਦਵਾਰ ਥੋੜਾ ਸ਼ਾਂਤ ਹੋ ਗਏ ਜਾਪਦੇ ਸਨ ਕਿ ਚਲੋ ਹੁਣ ਆਪੇ ਹੀ ਜਦੋਂ ਸਰਕਾਰ ਦੀ ਮਨਸ਼ਾ ਹੋਵੇਗੀ, ਇਹ ਭਰਤੀ ਪੂਰੀ ਕਰ ਦਿੱਤੀ ਜਾਵੇਗੀ। ਪਰੰਤੂ ਇਹ ਵੀ ਇੱਕ ਸੱਚਾਈ ਹੈ ਕਿ ਪਹਿਲਾਂ ਮਾਣਯੋਗ Punjab and Haryana High Court ਵਿੱਚੋਂ EWS ਦੇ ਉਮੀਦਵਾਰਾਂ ਨੂੰ ਵਰਟੀਕਲ ਰਿਜ਼ਰਵੇਸ਼ਨ ਦੇ ਹੱਕ ਵਿੱਚ ਫੈਸਲਾ ਆਉਣ ਕਰਕੇ ਲਿਸਟਾਂ ਰਿਵਾਈਜ਼ ਕਰਨ ਦੇ ਅਮਲ ਨੂੰ ਕਈ ਦਿਨ ਲੱਗ ਗਏ ਸਨ ਤੇ ਫਿਰ ਮਾਣਯੋਗ ਸੁਪਰੀਮ ਕੋਰਟ ਵਿੱਚੋਂ 10 ਅਗਸਤ 2017 ਤੱਕ ਨੌਕਰੀ ਵਿੱਚ ਭਰਤੀ ਬੀਐਡ ਕੈਂਡੀਡੇਟਸ ਯਾਨੀ NIOS candidates ਦੇ ਹੱਕ ਵਿੱਚ ਫੈਸਲਾ ਆਉਣ ਨਾਲ ਲਿਸਟਾਂ ਨੂੰ ਇੱਕ ਵਾਰ ਫੇਰ ਰਿਵਾਈਜ਼ ਕਰਨ ਦੇ ਅਮਲ ਕਰਕੇ ਸਟੇਸ਼ਨ ਚੁਆਇਸ ਲਈ ਰਹਿੰਦੀਆਂ ਕੈਟੇਗਰੀਆਂ ਲਈ ਪੋਰਟਲ ਓਪਨ ਕਰਨ ਦਾ ਅਮਲ ਲੇਟ ਤੇ ਲੇਟ ਹੀ ਹੁੰਦਾ ਚਲਾ ਗਿਆ। ਪਰੰਤੂ ਹੁਣ ਇੱਕ ਵਾਰ ਫੇਰ ਡਾਇਰੈਕਟੋਰੇਟ ETT 5994 ਦੀ ਭਰਤੀ ਲਈ ਇੱਕਦਮ ਸਰਗਰਮ ਹੋ ਗਿਆ ਜਾਪਦਾ ਹੈ। ਡਾਇਰੈਕਟੋਰੇਟ ਦੀ ਸਰਗਰਮੀ ਉਸ ਵੱਲੋਂ ਲਗਾਤਾਰ 2-3 ਪਬਲਿਕ ਨੋਟਿਸ ਜਾਰੀ ਕਰ ਦੇਣ ਤੋਂ ਨਜ਼ਰ ਆਈ ਹੈ, ਜਦੋਂ ਕੈਂਡੀਡੇਟਸ ਦੇ ਡਾਕੂਮੈਂਟਸ ਦੀ ਰੀਚੈਕਿੰਗ ਲਈ ਬਹੁਤ ਸਾਰੇ ਅਧਿਕਾਰੀਆਂ ਦੀਆਂ ਮਿਤੀ 3/1/2025 ਤੋਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਹਨ ਤੇ ਫਿਰ ਇੱਕ ਹੋਰ ਨੋਟਿਸ ਰਾਹੀਂ NIOS ਉਮੀਦਵਾਰਾਂ ਨੂੰ ਮਿਤੀ 8/1/2025 ਨੂੰ ਆਪਣੇ ਡਾਕੂਮੈਂਟਸ ਦੀ ਸਕਰੂਟਨੀ ਕਰਾਉਣ ਲਈ ਨੋਟਿਸ ਜਾਰੀ ਕੀਤਾ ਗਿਆ ਹੈ। ਪਰੰਤੂ ਹੁਣ ਡਾਇਰੈਕਟਰ ਐਲੀਮੈਂਟਰੀ ਸਿੱਖਿਆ ਦੁਆਰਾ ਇੱਕ ਨਵਾਂ ਨੋਟਿਸ ਕੱਢ ਕੇ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਨੂੰ MIS data update maintain ਕਰਨ ਦੇ ਹੁਕਮ ਦੇਣ ਦੇ ਨੋਟਿਸ ਵਿੱਚ ਤਾਂ ਸਪਸ਼ਟ ਹੀ ਲਿਖ ਦਿੱਤਾ ਗਿਆ ਹੈ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ETT 5994 ਭਰਤੀ ਦੇ ਉਮੀਦਵਾਰਾਂ ਨੂੰ ਆਫਰ ਲੈਟਰਸ ਦੇ ਕੇ ਜੁਆਇਨ ਕਰਾਉਣ ਦਾ ਅਮਲ ਸ਼ੁਰੂ ਹੋ ਸਕਦਾ ਹੈ। ਇਸ ਲਈ ਕਿਸੇ ਵੀ ਪ੍ਰਕਾਰ ਦੀ ਕਨਫਿਊਜ਼ਨ ਤੋਂ ਬਚਣ ਲਈ ਡਾਟਾ ਅਪਡੇਟ ਕੀਤਾ ਜਾਵੇ, ਨਹੀਂ ਤਾਂ ਜੁਆਇਨਿੰਗ ਪ੍ਰਕਿਰਿਆ ਵਿੱਚ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਹੋਣ ਦੀ ਸੂਰਤ ਵਿੱਚ ਜ਼ਿੰਮੇਵਾਰੀ ਨਿਰੋਲ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰਾਂ ਐਲੀਮੈਂਟਰੀ ਦੀ ਹੋਵੇਗੀ। ਡਾਟਾ ਅਪਡੇਟ ਕਰਨ ਦੀ ਜ਼ਰੂਰਤ ਇਸ ਕਰਕੇ ਵੀ ਹੈ ਕਿਉਂਕਿ ਪਿਛਲੇ ਸਮੇਂ ਵਿੱਚ ETT ਟੀਚਰਾਂ ਦੀਆਂ ਬਦਲੀਆਂ ਕੀਤੇ ਜਾਣ ਤੇ ਫਿਰ ਕਈ ETT ਅਧਿਆਪਕਾਂ ਦੀਆਂ ਪ੍ਰਮੋਸ਼ਨਾਂ ਹੋਣ ਕਰਕੇ ਕਈ ਸਕੂਲਾਂ ਵਿੱਚ ਪੋਸਟਾਂ ਖਾਲੀ ਹੋ ਗਈਆਂ ਸਨ ਤੇ ਕਈ ਸਕੂਲਾਂ ਵਿੱਚ ਪੋਸਟਾਂ ਭਰੀਆਂ ਗਈਆਂ ਸਨ। ਇਸ ਲਈ ਚੋਇਸ ਆਫ ਸਟੇਸ਼ਨ ਕਰਾਉਣ ਤੇ ਫਿਰ ਯੋਗ ਕੈਂਡੀਡੇਟਸ ਨੂੰ ਜੁਆਇਨ ਕਰਾਉਣ ਵੇਲੇ ਕੋਈ ਮੁਸ਼ਕਲ ਪੇਸ਼ ਨਾ ਆਵੇ, ਇਸ ਲਈ DPI elementary ਸਿੱਖਿਆ ਦਾ ਤਾਜ਼ਾ ਨੋਟਿਸ ਹੋਰ ਵੀ ਇੰਪੋਰਟੈਂਟ ਹੋ ਜਾਂਦਾ ਹੈ। ਹੁਣ ਜਦੋਂ ਕਿ EWS ਤੇ NIOS candidate ਸੰਬੰਧੀ ਰਿਵਾਈਜ਼ ਲਿਸਟਾਂ ਤਿਆਰ ਕਰਨ ਜਾਂ ਫਿਰ ਸਕਰੂਟਨੀ ਕਰਨ ਦਾ ਅਮਲ ਵੀ ਪੂਰਾ ਹੋਣ ਕਿਨਾਰੇ ਹੈ, ਤਾਂ ਹੁਣ ਇਸ ਗੱਲ ਦੀ ਪ੍ਰਬਲ ਸੰਭਾਵਨਾ ਹੈ ਕਿ ETT 5994 ਦੀਆਂ ਫਰੈਸ਼ ਪੋਸਟਾਂ ਤੇ ਜੁਆਇਨਿੰਗ ਕਰਾਉਣ ਦਾ ਅਮਲ ਇਸੇ ਮਹੀਨੇ ਯਾਨੀ ਜਨਵਰੀ ਦੇ ਅੰਤਲੇ ਹਫ਼ਤੇ ਤੱਕ ਪੂਰਾ ਹੋ ਸਕਦਾ ਹੈ। ਅਜਿਹਾ ਇਸ ਕਰਕੇ ਵੀ ਹੈ ਕਿ ਮਾਣਯੋਗ Punjab and Haryana High Court ਦੁਆਰਾ ETT 5994 ਭਰਤੀ ਪੂਰੀ ਕਰਨ ਦੇ ਹੁਕਮਾਂ ਦੇ ਸਮੇਂ ਦੀ ਮਿਆਦ 31 ਜਨਵਰੀ 2025 ਤੱਕ ਹੈ। ਇਸ ਲਈ ਸਰਕਾਰ ਨੂੰ ਹੁਣ ਚੁਣੇ ਹੋਏ ਉਮੀਦਵਾਰਾਂ ਦੀ ਜੁਆਇਨਿੰਗ ਦਾ ਪ੍ਰੋਸੈਸ ਪੂਰਾ ਕਰਨਾ ਹੀ ਪੈਣਾ ਹੈ। ਬਦਲਦੇ ਹੋਏ ਸਿਨੈਰੀਓ ਦੇ ਮੱਦੇਨਜ਼ਰ ETT 5994 ਭਰਤੀ ਦੇ ਉਮੀਦਵਾਰ ਵਧਾਈ ਦੇ ਪਾਤਰ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।